ਛੱਬੀ ਸੌ ਤੋਂ ਪਲੱਸ ਬਣਦੇ ਨੇ ਮੈਂਬਰ ਜਿਹੜੇ ਇਸ ਕੈਂਪ 'ਚ, ਇਸ ਗੁਰੂ ਕੇ ਲੰਗਰਾਂ 'ਚ ਦਵਾਈਆਂ ਲੈ ਕੇ ਜਾ ਰਹੇ। ਇਦਾਂ ਦੇ ਹਾਲਾਤਾਂ 'ਚ ਨੇ ਕੁਛ ਵੀਰ ਜਾਂ ਭਰਾ, ਉਹਨਾਂ ਨੂੰ ਅੱਜ ਅਸੀਂ ਇੱਥੇ ਭਰਤੀ ਕਰ ਰਹੇ ਹਾਂ, ਜਿਹੜਾ ਬਾਬਾ ਨੰਦ ਸਿੰਘ ਜੀ ਦੇ ਗੁਰੂ ਘਰ 'ਚ ਸੇਵਾ ਕਰਦੇ ਨੇ। ਕਿੰਨੇ ਕੁ ਸਾਲਾਂ ਤੋਂ?
ਹੋ ਗਏ ਤੇਈ ਚੌਵੀ ਸਾਲ।
ਸੱਚੇ ਪਾਤਸ਼ਾਹ ਬਾਈ ਇੱਥੋਂ ਠੀਕ ਹੋ ਕੇ, ਤਕੜਾ ਹੋ ਕੇ ਜਾਵੇ ਘਰੇ, ਗੁਰੂ ਦੇ ਘਰ ਜਾ ਕੇ ਸੇਵਾ ਕਰੇ। ਦੇਖੋ, ਛੋਟਾ ਜਿਹਾ ਸੀ ਜਦੋਂ ਗੁਰੂ ਘਰ ਚਾੜਤਾ ਸੀ, ਮਾਂ ਪਿਓ ਨੇ ਦਾਨ ਕਰਤਾ ਤੇ ਗੁਰੂ ਘਰ ਦੀ ਸੇਵਾ ਵਾਸਤੇ ਵੀਰ ਨੇ ਇਹ ਜੀਵਨ ਲਿਆ। ਉਹਨੇ ਸੁਰਿੰਦਰ ਕਾਹਤੋਂ ਗੁੱਸਾ ਕਰੀ ਜਾਂਦੀ?
ਜੇ ਸਾਡੀ ਸਿਸਟਰ ਲੱਗੇ ਉਹ ਰੋਟੀ ਦੇਣ ਆਵੇ, ਉਹਨੂੰ ਟੋਕਦਾ। ਜੇ ਮੈਂ ਜਾਵਾਂ ਤੇ ਮੈਂ ਰੋਟੀ ਦਿੰਦਾ ਤਾਂ ਮੇਰੇ ਹੱਥ।
Waheguru ji ਕੀ ਫਤਿਹ ਜੀ। ਬੈਠੋ, ਬੈਠ ਜਾਓ ਸੰਗਤ ਜੀ, ਬੈਠੋ ਬੈਠੋ। ਇਸ ਸਾਲ ਦਾ ਤੇਰ੍ਹਵਾਂ ਕੈਂਪ ਆ ਸਾਡਾ ਤੇ ਅੱਜ ਦੇ ਕੈਂਪ ਵਿੱਚ ਚੌਵੀ ਸੌ ਤਿੰਨ ਪੇਸ਼ੈਂਟ ਆ ਜਿਹੜੇ ਉਹ ਗੁਰੂ ਕੇ ਲੰਗਰਾਂ ਦੇ ਰੂਪ 'ਚ ਦਵਾਈਆਂ ਲੈ ਕੇ ਜਾ ਰਹੇ ਨੇ। ਤੇ ਅੱਜ ਜਿਹੜੇ ਚੌਵੀ ਸੌ ਤਿੰਨ ਮੈਂਬਰ ਅੱਜ ਦਵਾਈਆਂ ਲੈ ਕੇ ਗਏ ਨੇ ਤੇ ਦੋ ਸੌ ਚੌਦਾਂ ਜਾਣੇ ਕੱਲ ਲੈ ਗਏ ਸੀ ਦਵਾਈਆਂ। ਮਤਲਬ ਜੇ ਉਹਨਾਂ ਨੂੰ ਵਿੱਚ ਪਾ ਦਈਏ ਤਾਂ ਛੱਬੀ ਸੌ ਤੋਂ ਪਲੱਸ ਬਣਦੇ ਨੇ ਮੈਂਬਰ ਜਿਹੜੇ ਇਸ ਕੈਂਪ 'ਚ, ਇਸ ਗੁਰੂ ਕੇ ਲੰਗਰਾਂ 'ਚ ਦਵਾਈਆਂ ਲੈ ਕੇ ਜਾ ਰਹੇ ਨੇ। ਤੇ ਉਹਨਾਂ ਦੇ ਵਿੱਚੋਂ ਜਿਹੜੇ ਬਹੁਤ ਜ਼ਿਆਦਾ ਮਾੜੀ ਹਾਲਤ ਦੇ ਵਿੱਚ ਜਾਂ ਬਹੁਤ ਜ਼ਿਆਦਾ ਗੁੱਸੇ 'ਚ ਨੇ, ਜਾਂ ਜਿਵੇਂ ਇੱਕ ਧਰਮ ਪਤਨੀ ਆਪਣੇ ਹਸਬੈਂਡ ਦੇ ਸੰਗਲ ਲਾ ਕੇ ਗੁੱਟ ਨੂੰ ਫੜੀ ਬੈਠੀ ਹੈ ਸੰਗਲ, ਇਦਾਂ ਦੇ ਹਾਲਾਤਾਂ 'ਚ ਨੇ ਕੁਝ ਵੀਰ ਜਾਂ ਭਰਾ, ਉਹਨਾਂ ਨੂੰ ਅੱਜ ਅਸੀਂ ਇੱਥੇ ਭਰਤੀ ਕਰ ਰਹੇ ਹਾਂ। ਤੇ ਜਿਹੜੇ ਭਰਤੀ ਕਰ ਰਹੇ ਹਾਂ, ਜਿਨ੍ਹਾਂ ਨੂੰ ਦਾਖਲ ਕਰ ਰਹੇ ਹਾਂ, ਉਹ ਟੋਟਲ ਮੈਂਬਰ ਹੈਗੇ ਨੇ ਸਾਡੇ ਦਸ ਮੈਂਬਰ ਆ। ਦਸ ਜਣਿਆਂ ਨੂੰ ਅਸੀਂ ਐਡਮਿਟ ਕਰਨ ਲੱਗੇ ਹਾਂ ਇੱਥੇ। ਜਿਵੇਂ ਬਾਈ ਜੀ ਹੁਣੀ ਸਾਡੇ ਕੋਲ ਆਏ ਨੇ। ਬਾਈ, ਵਾਹਿ ਖਾਲਸਾ, ਬਾਈ ਫਤਿਹ। ਕਿੱਥੋਂ ਆਏ ਤੁਸੀਂ?
ਕੁਰੂਕਸ਼ੇਤਰ ਤੋਂ, ਹਰਿਆਣਾ।
ਕੁਰੂਕਸ਼ੇਤਰ ਹਰਿਆਣਾ ਤੋਂ। ਇਹ ਵੀਰ ਕਿੱਥੇ ਰਹੇ? ਕੁਰੂਕਸ਼ੇਤਰ ਹਰਿਆਣਾ ਤੋਂ ਹੀ ਆ?
ਇਹ ਕੁਰੂਕਸ਼ੇਤਰ ਹਰਿਆਣਾ ਤੋਂ, ਬਾਬਾ ਨਾਨਕਸਰ ਗੁਰਦੁਆਰਾ ਸਾਹਿਬ ਤੋਂ ਸੇਵਾ ਕਰਦੇ ਨੇ।
ਉੱਥੇ ਵੀਰ ਨਾਨਕਸਰ ਜਿਹੜਾ ਬਾਬਾ ਨਾਨਕ ਸਿੰਘ ਜੀ ਦੇ ਗੁਰੂ ਘਰ 'ਚ ਸੇਵਾ ਕਰਦੇ ਨੇ।
ਸੇ ਸੇ- ਸੇਵਾ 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 ਕਰਦੇ ਹੋ ਗਏ ਤੇਈ ਚੌਵੀ ਸਾਲ।
ਕਿੰਨੇ ਕੁ ਸਾਲਾਂ ਤੋਂ? ਓਕੇ ਜੀ, ਇਹਨਾਂ ਨੂੰ ਹੁਣ ਕੀ ਪ੍ਰੋਬਲਮ ਆ ਗਈ ਜੀ?
ਇਹਨਾਂ ਨੂੰ ਹਾਈਪਰ ਹੋ ਜਾਂਦੇ ਆ, ਕਈ ਵਾਰੀ ਕੂੜਾ ਕੜਾ ਇਕੱਠਾ ਕਰ ਲੈਂਦੇ ਆ, ਨਹਾਉਂਦੇ ਧੋਂਦੇ ਠੀਕ ਢੰਗ ਨਾਲ ਨਹੀਂ ਆ।
ਓਕੇ, ਇਸ਼ਨਾਨ ਪਾਣੀ ਨਹੀਂ ਕਰਦੇ। ਤੇ ਇਹਨਾਂ ਦੇ ਤੁਸੀਂ ਕੀ ਲੱਗਦੇ ਜੀ?
ਭਰਜਾਈ।
ਭਰਜਾਈ ਹੋ ਤੁਸੀਂ?
ਮੈਂ ਪਿੰਡ ਤੋਂ ਸਰਪੰਚ ਆ। ਮੇਰੀ ਡਿਊਟੀ ਲਾਈ ਸੀ ਬਾਬਾ ਜੀ ਨੇ ਵੀ ਤੁਸੀਂ ਲੈ ਕੇ ਜਾਓ ਉੱਥੇ, ਵੀ ਮਾਨਵ ਸੇਵਾ ਸਭ ਤੋਂ ਵੱਡੀ ਸੇਵਾ, ਉੱਥੇ ਕਹਿੰਦਾ ਕੈਂਪ ਲੱਗਿਆ ਹੋਇਆ, ਉੱਥੇ ਲੈ ਕੇ ਜਾਓ।
ਠੀਕ ਹੈ ਜੀ। ਪਹਿਲਾਂ ਤਾਂ ਧੰਨਵਾਦ ਆ ਬਾਬਾ ਜੀ ਉਹਨਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਗੁਰੂ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਬਾਈ ਇੱਥੋਂ ਠੀਕ ਹੋ ਕੇ, ਤਕੜਾ ਹੋ ਕੇ ਜਾਵੇ ਘਰੇ, ਗੁਰੂ ਦੇ ਘਰ ਜਾ ਕੇ ਸੇਵਾ ਕਰੇ। ਬਾਈ ਤੁਹਾਡਾ ਕੀ ਨਾਮ ਆ?
ਸੁਖਵਿੰਦਰ ਆ ਬਈ।
ਸੁਖਮਿੰਦਰ।
ਹਾਂਜੀ।
ਸੁਖਮਿੰਦਰ ਬਾਈ, ਇਹ ਕੌਣ ਆ?
ਘਰ ਤੇ ਨਾਲ ਆਏ ਵੀਰੇ।
ਠੀਕ ਆ, ਤੂੰ ਹੁਣ ਸਾਡੇ ਕੋਲ ਰਹਿ ਪਏਗਾ ਇੱਥੇ?
ਹਾਂਜੀ। ਇੱਕ ਘੰਟਾ ਰਹੂੰਗਾ ਵੀਰੇ।
ਹਾਂ, ਥੋੜੇ ਕੁ ਦਿਨ ਸੇਵਾ ਕਰਾ ਦੇ। ਇਹ ਵੀ ਗੁਰੂ ਘਰ ਹੀ ਹੈ, ਬਾਬਾ ਜੀ ਨੇ ਭੇਜਿਆ ਤੈਨੂੰ। ਬਾਬਾ ਜੀ ਨੇ ਕਿਹਾ, ਕਹਿੰਦੇ ਸੁਖਵਿੰਦਰ ਨੂੰ ਜਾ ਕੇ ਕਹੋ ਵੀ ਉਹ ਉੱਥੇ ਸੇਵਾ ਕਰਾਵੇ। ਮੈਨੂੰ ਫੋਨ ਆਇਆ ਸੀ ਬਾਬਾ ਜੀ ਦਾ। ਹੈਂ ਸੁਖਜਿੰਦਰ, ਕਰਾ ਦੇਗਾ ਸੇਵਾ? ਕੋਈ ਨਾ ਸੁਖਜਿੰਦਰ ਬਾਈ।
ਇਹਦਾ ਭਰਾ, ਇਹਨਾਂ ਦਾ ਭਰਾ ਇੱਕ ਹੋਰ, ਉਹ ਵੀ ਇਸ ਤਰ੍ਹਾਂ ਦਾ ਹਾਲ, ਇਸ ਤੋਂ ਛੋਟਾ, ਬੀਏ ਪੜ੍ਹਿਆ, ਉਹਦੀ ਵੀ ਹਾਲਾਤ ਇਸ ਤੋਂ ਵੀ ਜ਼ਿਆਦਾ ਖਸਤਾ, ਉਹ ਪੈ- ਤੁਰੇ ਰਹਿੰਦੇ ਆ ਸਾਰਾ ਦਿਨ
ਅੱਛਾ ਜੀ, ਠੀਕ। ਸੜਕਾਂ ਤੇ ਤੁਰਿਆ ਫਿਰਦਾ।
ਇੱਦਾਂ ਇੱਥੇ।
ਉਹ ਤਾਂ ਜੀ ਘਰ ਰਹਿੰਦਾ, ਇਹ ਗੁਰਦੁਆਰੇ ਰਹਿੰਦਾ।
ਠੀਕ।
ਇਹ ਗੁਰਦੁਆਰੇ ਚੜਾਇਆ ਸੀ ਨਾਨਕ।
ਇਹ ਕਿੰਨੇ ਭੈਣ ਭਰਾ ਨੇ?
ਇਹ ਚਾਰ ਭਰਾ ਸੀ, ਦੋ ਭੈਣਾਂ ਸੀ। ਇੱਕ ਭਰਾ ਇੱਦਾਂ ਹੀ ਹੁਣ ਅਜੇ ਵੀਹ ਕੁ ਦਿਨ ਹੋਏ ਡੈਥ ਹੋ ਗਈ ਉਹਦੀ, ਇਸ ਤਰ੍ਹਾਂ ਹੀ
ਇਹ ਤਿੰਨ ਭਰਾ ਮੰਦਬੁੱਧੀ ਸੀ, ਇੱਕ ਸਹੀ ਸੀ।
ਸਹੀ ਸੀ। ਇਹ ਕਦੇ ਵੀ ਇਹ ਗੁਰੂ ਘਰ 'ਚ ਚੜਾਇਆ ਸੀ ਇਹਨੂੰ, ਸਹੀ ਸਹੀ ਸਲਾਮਤ ਚੜਾਇਆ ਸੀ ਇਹਨੂੰ।
ਤੇ ਇਹ ਗੁਰੂ ਘਰ ਚਾ ਚੜਾਤਾ ਸੀ। ਹਾਂ,
ਲੇਕਿਨ ਜੇ ਪੁੰਨੇ 'ਚ ਰਹਿ ਗਿਆ, ਪੰਜ ਸਾਲ ਉੱਥੇ ਰਹਿ ਕੇ ਠੀਕ ਰਿਹਾ। ਉਸ ਤੋਂ ਬਾਅਦ ਪਤਾ ਨਹੀਂ ਕੀ ਹੈ, ਜਦੋਂ ਇੱਥੇ ਆਇਆ ਨਾਨਕਸਰ ਵਕਤ ਨੇ ਇਹਦੇ ਦਿਮਾਗ 'ਚ ਦਵਾਈਆਂ ਦੁਈਆਂ ਵੀ ਦਵਾਈ ਇਹਨੂੰ ਸਿਵਲ ਚੋਂ, ਕਦੇ ਠੀਕ ਹੋ ਜਾਂਦਾ, ਕਦੇ ਠੀਕ।
ਕੋਈ ਨਾ ਜੀ, ਮਹਾਰਾਜ ਮਿਹਰ ਕਰਨਗੇ। ਗੁਰੂ ਘਰ ਤੋਂ ਵੀਰ ਆਇਆ ਸੀ, ਇਹਨਾਂ ਦੀ ਸੇਵਾ ਕਰ ਸਕੀਏ, ਮਹਾਰਾਜ ਮਿਹਰ ਕਰਨਗੇ। ਆ ਫੜ ਲਓ ਕਾਰਡ ਨਾਲ। ਇਹ ਸੁਖਜਿੰਦਰ ਸਿੰਘ ਬਾਈ ਵਾਸਤੇ ਵੀ ਅਰਦਾਸ ਕਰਿਓ। ਗੁਰੂ ਦਾ ਸਿੱਖ ਗੁਰੂ ਦੇ ਘਰ 'ਚ ਗੁਰੂ ਦੀ ਸੇਵਾ ਕਰਨ ਲਈ ਜਨਮ ਹੋਇਆ ਬਾਈ। ਦੇਖੋ, ਛੋਟਾ ਜਿਹਾ ਸੀ ਜਦੋਂ ਗੁਰੂ ਘਰ ਚਾੜਤਾ ਸੀ, ਮਾਂ ਪਿਓ ਨੇ ਦਾਨ ਕਰਤਾ ਸੀ, ਤੇ ਗੁਰੂ ਘਰ ਦੀ ਸੇਵਾ ਵਾਸਤੇ ਵੀਰ ਨੇ ਇਹ ਜੀਵਨ ਲਿਆ ਤੇ ਇਹ ਜੀਵਨ ਲੇਖੇ ਲੱਗ ਸਕੇ ਬਾਈ ਦਾ। ਕੀ ਹੋ ਗਿਆ ਸੁਰਿੰਦਰ ਕੁਰੇ? ਕੀ ਹੋ ਗਿਆ ਤੈਨੂੰ ਭੈਣੇ? ਕੀ ਹੋ ਗਿਆ? ਤੇਰਾ ਨਾਂ ਸੁਰਿੰਦਰ ਆ? ਸੁਰਿੰਦਰ ਲੈ ਕੁੜੇ ਸੁਰਿੰਦਰ, ਕਾਹਤੋਂ ਗੁੱਸਾ ਕਰੀ ਜਾਂਦੀ ਤੂੰ? ਹਾਂਜੀ ਬਾਈ, ਕੀ ਹਾਲ ਨੇ? ਹੋਰ ਬਾਈ ਸੁਰਿੰਦਰ ਸਿੰਘ ਕਿਵੇਂ ਆ?
ਸੁਰਿੰਦਰ ਸਿੰਘ। ਹਾਂਜੀ।
ਉਹ ਤੇਰਾ ਭਰਾ ਪੰਜਾਬ ਪੁਲਿਸ ਚ ਆ ਬਾਈ, ਹੈਂ? ਤੇਰੇ ਤਾਂ ਦਬ ਕੇ ਮਾਰਦਾ ਥਾਣੇਦਾਰੀ ਤੇ, ਹੈਂ? ਮਾਰਦਾ ਹੁੰਦਾ।
ਉਹ ਤੇ ਲੜਦਾ ਨਾ ਫਿਰ।
ਕੋਈ ਨਾ ਸੁਰਿੰਦਰ ਵੀਰੇ, ਤੂੰ ਜਮਾ ਠੀਕ ਹੋ ਜਾਣਾ ਬਾਈ। ਠੀਕ ਹੈ ਬਾਈ। ਕਿੰਨਾ ਪੜ੍ਹਿਆ ਬਾਈ ਤੂੰ? ਹੈਂ, ਪਲੱਸ ਵਨ?
ਦਸਵੀਂ।
ਠੀਕ ਹੈ ਬਾਈ। ਕਿੰਨਾ ਉਮਰ, ਛੋਟਾ ਕਿੰਨਾ ਸਭ ਤੋਂ ਹੈ?
ਇਹਦੀ ਮੇਰੀ ਬਵੰਜਾ ਸਾਲ, ਇਹਦੀ ਚਾਲੀ।
ਬਾਰਾਂ ਸਾਲ ਦਾ ਫਰਕ ਹੈ। ਤੇ ਕਿੰਨੇ ਭੈਣ ਭਰਾ ਬਾਈ ਤੁਸੀਂ?
ਅਸੀਂ ਛੇ ਭੈਣ ਭਰਾ।
ਇਸ ਛੋਟਾ ਸਭ ਤੋਂ?
ਮਦਰ ਦੀ ਡੈਥ ਹੋ ਗਈ ਪਿਤਾ ਦੀ। ਦਵਾਈ ਅਸੀਂ ਇਹਨੂੰ ਗੁਰੂ ਨਾਨਕ ਦੇਵ ਹੋਸਪਿਟਲ ਤੋਂ ਛੇ ਸਾਲ ਤੋਂ ਬਾਅਦ ਇਹਨੇ ਦਵਾਈ ਖਾਧੀ ਨਹੀਂ ਹੈਗੀ। ਅਸੀਂ ਚਲੇ ਜਾਂਦੇ ਸੀ ਡਿਊਟੀ 'ਤੇ, ਪਿੱਛੋਂ ਫਿਰ ਕੁੱਟ ਮਾਰ ਕਰਦਾ ਹੈ, ਗੁਆਂਢੀਆਂ ਨਾਲ ਲੜਦਾ ਹੈ, ਉਹਨਾਂ ਦੀ ਜਿਹੜੀ ਚੀਜ਼ ਆ ਮਾਰ ਦਿੰਦਾ ਹੈ। ਇਹ ਸਾਡੇ ਚਾਚੇ ਦਾ ਬੇਟਾ ਹੈ, ਇਹ ਰੋਟੀ ਖਵਾਉਣ ਜਾਂਦਾ, ਇਹਨੂੰ ਕੁੱਟ ਦਿੰਦਾ ਹੈ।
ਜੇ ਸਾਡੀ ਸਿਸਟਰ ਲਾਗੇ ਉਹ ਰੋਟੀ ਦੇਣ ਆਵੇ, ਉਹਨੂੰ ਕੁੱਟ ਦੇਣਾ ਇਹਨੇ। ਜੇ ਮੈਂ ਜਾਂਦਾ ਤੇ ਮੈਂ ਵੀ ਰੋਟੀ ਦੇਣ ਜਾਂਦਾ, ਮੇਰੇ ਹੱਥੀਂ ਪੈ ਜਾਣਾ। ਮੁਹੱਲੇ 'ਚ ਮਤਲਬ ਜਿਹੜਾ ਵੀ ਬੰਦਾ ਮਿਲੇ, ਜਦੋਂ ਮੂਡ ਇਹਦਾ ਦੌਰਾ ਜਿਹਾ ਪੈਂਦਾ, ਉਹ ਸਾਰਿਆਂ ਨੂੰ ਫੜ ਲੈਂਦਾ ਫਿਰ। ਤੇ ਲੋਕੀ ਨਿਆਣੇ ਦੂਜੇ ਤੀਜੇ ਸਾਰਿਆਂ ਨੂੰ ਅੱਗੇ ਪਿੱਛੇ ਕਰਦੇ। ਦਵਾਈ ਨਹੀਂ ਖਾਧੀ ਇਹਨੇ।
ਕਿੰਨੇ ਕੁ ਸਾਲ ਹੋ ਗਏ ਵੀਰ ਨੂੰ ਐ ਹੋਏ ਨੂੰ?
ਇਹ ਪੰਜ ਛੇ ਸਾਲ ਹੋ ਗਏ ਆ।
ਉਦੋਂ ਪਹਿਲਾਂ ਬਿਲਕੁਲ ਠੀਕ ਸੀ?
ਬਿਲਕੁਲ ਠੀਕ ਸੀ, ਇੰਟੈਲੀਜੈਂਟ ਸੀ, ਪਲੱਸ ਵਨ ਤੱਕ ਪੜ੍ਹਿਆ, ਸਭ ਕੁਛ ਖੇਤੀਬਾੜੀ ਸਭ ਮਤਲਬ ਕਰਦਾ ਰਿਹਾ।
ਤੇ ਪੂਰਾ ਹੀ ਪੱਠੇ ਪਾਉਂਦਾ ਰਿਹਾ।
ਸਤਿੰਦਰ ਕਿਵੇਂ ਫਿਰ? ਲਿਆ ਵੀ ਭੈਣੇ ਦਵਾਈ ਦੇ ਮੇਰੇ ਵੀਰੇ ਦੀ। ਲੈ ਵੀ ਸਤਿੰਦਰ ਬਾਈ, ਪ੍ਰਸ਼ਾਦ ਆ ਇਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ।
ਬੋਲ ਤਾਂ ਵੀਰ ਨਿਰਵੈਰ ਜੂਨੀ ਸੈਭੰ ਆਦਿ ਸੱਚ ਜੁਗਾਦਿ ਸੱਚ ਨਾਨਕ ਹੋਸੀ ਵੀ ਸੱਚ। ਖਾਲਾ ਖਾਲਾ
ਲੈ ਵੀਰੇ ਲੈ, ਚੱਕ ਆਪਣਾ ਹੱਥ ਸੁੱਚੇ ਕਰਾਇਓ।
ਜਦੋਂ ਠੀਕ ਹੁੰਦਾ ਤਾਂ ਆਵਾਜ਼ ਨਹੀਂ ਨਿਕਲਦੀ, ਜਦੋਂ ਫਿਰ ਰਾਤ ਰੌਲਾ ਪਾਉਂਦਾ, ਗਾਲਾਂ ਕੱਢਦਾ, ਗਲੀ ਮੁਹੱਲੇ ਪੱਥਰ
ਹੂੰ
ਬਾਰਾਂ ਇੱਕ ਵਜੇ
ਮਾਰਦਾ।
ਹੂੰ
ਉੱਠੇਗਾ, ਜਿਹੜੀ ਚੀਜ਼ ਲੱਭੇਗੀ ਉਹ ਤੋੜ ਦੇਗਾ, ਦਰਵਾਜ਼ੇ ਭੰਨ ਦੇਗਾ।
ਹੂੰ ਕਿਹੜਾ ਪਿੰਡ ਆ ਬਾਈ ਤੁਹਾਡਾ?
ਸਾਡਾ ਆਪਣੇ ਗੁਰਦਾਸਪੁਰ ਦੇ ਛੀਂ ਪੱਟੀਆਂ ਪਿੰਡ ਹੈ, ਕਾਦੀਆਂ ਦਾ
ਕਾਦੀਆਂ ਲਾਗੇ ਛੀ ਪੱਟੀ,
ਛੀਂ ਪੱਟੀ ਪਿੰਡ ਹੈ।
ਹਾਂ, ਘੋੜੇ ਵਾਂ ਖਾਸਾ ਸਾਡੀ ਮਸ਼ਹੂਰ ਹੈ।
ਛੀ ਪੱਟੀ ਹਾਂਜੀ, ਘੋੜੇ ਵਾਂ।
ਘੋੜੇ ਵਾਂ ਪਿੰਡ ਡਾਕਖਾਨਾ ਸਾਡਾ, ਘੋੜਾ ਮਸ਼ਹੂਰ ਹੈ ਜ਼ਿਆਦਾ। ਛੀ ਪੱਟੀ ਤੇ ਘੋੜਵਾ ਇਕੱਠੇ ਹੀ ਹੈ।
ਜੋਗਾ ਸਿੰਘ ਜੋਗੀ ਕਵੀਸ਼ਰ ਹੋਏ ਕਿ ਨਹੀਂ, ਉਹਨਾਂ ਦਾ ਪਿੰਡ ਤਾਂ ਸਾਡਾ ਲੱਗ ਗਿਆ, ਉਹਨਾਂ ਤੁਗਲਵਾਲ ਹੈ ਸਾਡਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਤੁਗਲਵਾੜ ਤੋਂ, ਠੀਕ ਹੈ।
ਉਹਨੇ ਮੱਖੀ।
ਤੇ ਬਾਈ ਜੀ ਹੁਣੀ ਗੁਰਦਾਸਪੁਰ ਤੋਂ ਆਏ ਨੇ ਸਾਡੇ ਕੋਲੇ। ਲੈ ਵੀਰੇ ਸਿੰਦਰ, ਆ ਵੀ ਪੀ ਲੈ ਮਿੱਠਾ ਪਾਣੀ। ਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਹਾਰਾਜ ਕਿਰਪਾ ਕਰਨ ਸਿੰਦਰ ਸਿੰਘ ਤਕੜਾ ਹੋ ਕੇ ਤੰਦਰੁਸਤ ਹੋ ਕੇ ਜਾਵੇ। Waheguru ਜੀ ਕਾ ਖਾਲਸਾ, waheguru ਜੀ।